ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਘੋਤੜਾ ਜੀ। ਤੁਹਾਨੂੰ ਦੱਸਣਾ ਚਾਹਾਂਗੇ ਅੱਜ ਮੱਸਿਆ ਦਾ ਦਿਹਾੜਾ ਵਾ। ਮੱਸਿਆ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਗੁਰਦੁਆਰਾ ਬਾਉਲੀ ਸਾਹਿਬ ਨਡਾਲਾ ਵਿਖੇ ਪਹੁੰਚੇ ਹੋਏ ਹਾਂ ਤੇ ਗੁਰਦੁਆਰਾ ਬਾਉਲੀ ਸਾਹਿਬ ਤੋਂ ਹੀ ਜਿਹੜੀਆਂ ਮੱਸੇ ਦੇ ਦਿਹਾੜੇ ਨੂੰ ਲੈ ਕੇ ਜਿਹੜੀਆਂ ਕੁਝ ਤਸਵੀਰਾਂ ਅਸੀਂ ਤੁਹਾਡੇ ਨਾਲ ਇਹ ਸਾਂਝੀਆਂ ਕਰਨ ਜਾ ਰਹੇ ਹਾਂ। ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ ਪਰਮ ਸਨਮਾਨਯੋਗ ਧੰਨ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਸਵਾਰੀ ਗੁਰੂ ਪਿਆਰੀ ਬਖਸ਼ਿਸ਼ ਮਿਹਰਾਮਤ ਹੋਈ ਹੈ ਔਰ ਉਸ ਮੁਕੱਦਸ ਗੋਦ ਅੰਦਰ ਮਿਲ ਬੈਠੇ ਮਹਾਨ ਵਿਦਵਾਨ ਗਿਆਨੀ ਜਸਵਿੰਦਰ ਸਿੰਘ ਜੀ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਜਿਹੜਾ ਆਪਾਂ ਮੱਸਿਆ ਦਾ ਦਿਹਾੜਾ ਜਿਹੜਾ ਹ- ਹਰ ਮਹੀਨੇ ਆਪਾਂ ਮਨਾਉਂਦੇ ਆ, ਇਹਦਾ ਕੀ ਖਾਸ ਮਹੱਤਵ ਹੈ ਮਤਲਬ ਕਿ ਮਨਾਉਣ ਦਾ, ਜਿੱਦਾਂ ਮਤਲਬ ਕਿ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਜਿਹੜੀ ਮੱਸਿਆ ਲੱਗਦੀ ਹੈ?
ਇਹ ਜਿਹੜਾ ਪਿੱਛੋਂ ਗੁਰੂ ਅਰਜਨ ਸਾਹਿਬ ਤਰਨ ਤਾਰਨ, ਉਦੋਂ ਆਮ ਜੰਗਲ ਸੀ ਤੇ ਪਿਛੜਿਆ ਏਰੀਆ ਹਨ ਤੇ ਲੋਕੀ ਇੰਨੇ ਇਕੱਠੇ ਨਹੀਂ ਹੁੰਦੇ।
ਅੱਛਾ ਜੀ।
ਲੋਕੀ ਜਾਂਦੇ ਸੀ ਮੰਦਰਾਂ ਦੇ ਵਿੱਚ ਤੇ ਆ ਜਿਹੜੇ ਦੂਜੇ ਜਗ੍ਹਾ ਦੇ ਵਿੱਚ ਜਿੱਦਾਂ ਤੁਸੀਂ ਕਹਿ ਲਓ, ਇਹਨਾਂ ਦੇ ਲੋਕ ਜਿਹੜੇ ਨੇ ਧਿਆਨ ਸੀ ਤੇ ਇਕੱਠੇ ਨਹੀਂ ਹੁੰਦੇ। ਤੇ ਗੁਰੂ ਅਰਜਨ ਸਾਹਿਬ ਨੇ ਉੱਥੇ ਬਹਿ ਕੇ ਇਹ ਨਾਲ ਸਿੰਘਾਂ ਦੇ ਨਾਲ ਤੇ ਫਿਰ ਸੰਗਤ ਨੂੰ ਸੱਦ ਕੇ ਤੇ ਉਹਨਾਂ ਨੇ ਇਹ ਦਿਹਾੜਾ ਮਨਾਉਣਾ ਸ਼ੁਰੂ ਕੀਤਾ, ਇਹ ਤਰਨ ਤਾਰਨ ਸਾਹਿਬ ਗੁਰੂ ਅਰ ਗੁਰੂ ਅਰਜਨ ਸਾਹਿਬ ਨੇ।
ਅੱਛਾ, ਇਹ ਠੀਕ ਹੈ ਜੀ।
ਉਹ ਤੋਂ ਬਾਅਦ ਇਹ ਫਿਰ ਗੱਲ ਅਗਾਂਹ ਚੱਲਦੀ ਚੱਲਦੀ ਅਗਾਂਹ ਤੁਰੀ ਗਈ ਤੇ ਫਿਰ ਸਾਰਿਆਂ ਗੁਰਦੁਆਰਿਆਂ ਦੇ ਵਿੱਚ ਇਹ ਸਤਿਗੁਰੂ ਕਿਰਪਾ ਕੀਤੀ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਉੱਦਾਂ ਸਾਡੀ ਸੰਗਤ ਇਕੱਠੀ ਨਹੀਂ ਹੁੰਦੀ ਤੇ ਇਹ ਨਾਲੇ ਸਰਬੰਧ ਨਹੀਂ ਸਾਡਾ ਨਿਕਲਦਾ।
ਮਤਲਬ ਇਹ ਜਿਹੜੀ ਪ੍ਰਥਾ ਸ਼ੁਰੂ ਹੋਈ ਹੈ ਬਾਬਾ ਅ, ਮੱਸਿਆ ਦੀ, ਇਹ ਤਰਨਤਾਰਨ ਸਾਹਿਬ ਤੋਂ ਸ਼ੁਰੂ ਹੋਈ ਜਿੱਦਾਂ
ਇਹ ਸ਼ੁਰੂ ਉੱਥੋਂ ਹੋਈ ਏ। ਇਹ ਸਾਡੇ ਵਹਿੰਦਿਆਂ ਵਹਿੰਦਿਆਂ ਅਸੀਂ ਅਜੇ ਜਵਾਨੀ ਚੜ੍ਹਦੇ ਸੀ ਤੇ ਇੱਥੇ ਕੋਈ ਕਮਰਾ ਨਹੀਂ, ਇੱਕ ਢਾਰਾ ਹੁੰਦਾ ਸੀ ਇਕੱਲਾ ਗੋ- ਗੁਰਦੁਆਰਾ ਬਾਉਲੀ ਸਾਹਿਬ ਇੱਥੇ ਇਕੱਲਾ ਖੂਹ ਸੀ, ਇਹ ਖੂਹ ਸੀ ਇਕੱਲਾ ਤੇ ਇੱਕ ਢਾਰਾ ਸੀ ਤੇ ਉੱਥੇ ਅਸੀਂ ਅਸੀਂ ਆਉਣਾ।
ਇਹ ਗੁਰਦੁਆਰਾ ਬਾਉਲੀ ਸਾਹਿਬ। ਹੂੰ
ਤੇ ਬਾਬਾ ਮੱਸਾ ਸਿੰਘ ਦੀ ਇਹ ਜ਼ਮੀਨ ਹੈ, ਇਹ ਜਿਹੜਾ ਬਾਬਾ ਮੱਸਾ ਸਿੰਘ ਹੋਇਆ ਨਾ, ਉਹਨਾਂ ਦੀ ਜ਼ਮੀਨ ਹੈ ਇੱਕ।
ਹੂੰ ਹੂੰ ਅੱਛਾ ਜੀ।
ਤੇ ਉਹਨਾਂ ਨੇ ਉਹ ਜ਼ਮੀਨ ਦੇ ਵਿੱਚ ਇੱਥੇ ਦੱਸਦੇ ਨੇ ਵੀ ਉਹ ਕੋਈ ਟਾਈਮ ਆਇਆ ਸੀ ਤੇ ਇਹਨਾਂ ਨੇ ਗੁਰੂ ਹਰਗੋਬਿੰਦ ਸਿੰਘ ਨੇ ਇੱਥੇ ਘੋੜੇ ਬੱਧੇ ਨੇ।
ਹਾਂਜੀ ਹਾਂਜੀ।
ਤੇ ਜਿਹੜਾ ਵਿਚਲਾ ਗੁਰਦੁਆਰਾ ਉੱਥੇ ਉਹਨਾਂ ਨੇ ਰਾਤ ਕੱਟੀ ਏ।
ਮੈਂ ਤਦੇ ਕਹਿੰਦੇ ਜੀ ਛੇਵੇਂ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਧਰਤੀ ਨਡਾਲੇ ਦੀ ਧਰਤੀ।
ਬਿਲਕੁਲ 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 ਬਿਲਕੁਲ। ਤੇ ਉਹ ਇੱਥੇ ਆਉਣ ਕਰਕੇ ਤੇ ਇਹ ਜਿਹੜਾ ਬਾਅਦ ਵਿੱਚ ਬਾਬੇ ਮੱਸਾ ਸਿੰਘ ਦੇ ਕੋਈ ਪਿਛਲੇ ਜਨਮ ਦਾ ਵੀ ਕੋਈ ਹਿਸਾਬ ਕਿਤਾਬ, ਇਹ ਨਹੀਂ ਕੋਈ ਹੁਣ ਜਦੋਂ ਆਪਾਂ ਕਰਮ ਚੰਗੇ ਕਰੀਏ ਸਾਨੂੰ ਹੁਣੇ ਹੀ ਫਲ ਮਿਲ ਜੇ, ਕਈ ਮੌਕੇ ਹੁਣੇ ਹੀ ਮਿਲ ਜਾਂਦਾ ਤੇ ਕਈ ਮੌਕੇ ਜਦੋਂ ਸਾਡਾ ਮਨ ਨਹੀਂ ਬਣਦਾ ਨਾ ਤੇ ਇਹ ਫਿਰ ਅਗਲੇ ਜਾਮੇ ਦੇ ਵਿੱਚ ਵੀ ਸਾਨੂੰ ਜਿਹੜਾ ਉਹਦਾ ਸਾਨੂੰ ਫਲ ਮਿਲਦਾ ਹੈ ਤੇ ਸਾਡੇ ਜਿਹੜੇ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਵੀ ਫਲ ਮਿਲਦਾ ਹੈ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਤੇ ਜੇ ਉਹ ਚੰਗੀ ਕੋਈ ਭਗਤੀ ਸ਼ਕਤੀ ਕਰਦਾ ਹੈ ਬੰਦਾ, ਇਨਸਾਨ ਚੰਗੇ ਕੰਮ ਕਰਦਾ, ਉਹਦੇ ਪੋਤਰਿਆਂ ਤੱਕ ਵੀ ਅੱਗੋਂ ਇਹ ਜਿਹੜੀ ਇਹ ਕਿਰਪਾ ਹੁੰਦੀ ਹੈ ਤੇ ਉਹ ਅੱਗੋਂ ਲਗਨ ਲੱਗੀ ਜਾਂਦੀ ਹੈ।
ਹੂੰ
ਤੇ ਇਹ ਇਹ ਜਿਹੜਾ ਸਾਡੇ ਵਹਿੰਦਿਆਂ ਵਹਿੰਦਿਆਂ ਹੀ ਇਹ ਕੰਮ ਉਹਦਾ ਥੋੜ੍ਹਾ ਜਿਹਾ ਉਹਨਾਂ ਨੇ ਲੰਗਰ ਪਕਾਉਣਾ, ਨਾਲ ਬੀਬੀਆਂ ਨੇ ਆਉਣਾ ਸ਼ੁਰੂ ਕਰ ਦਿੱਤਾ ਤੇ ਅੱਜ ਹੋਰ ਕੱਲ੍ਹ ਹੋਰ, ਤੇ ਸਤਿਗੁਰ ਦੀ ਉਹ ਫਿਰ ਉਹ ਦੇਣ ਦੇ ਨਾਲ ਇਹ ਸਤਿਗੁਰ ਦੀ ਕਿਰਪਾ ਬੜੀ ਹੋ ਗਈ ਕੋਈ ਵੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਤੇ ਕੋਈ ਅੰਤ ਹੀ ਕੋਈ ਨਹੀਂ, ਹੁਣ ਤੇ ਮਨ ਭਾਵਨਾ ਆਣ ਕੇ ਕੋਈ ਇਹ ਗੱਲ ਕਰਨ ਕੇ ਧਿਆ ਕੇ ਅਰਦਾਸ ਕਰੇ ਮਨ ਬਣਾ ਕੇ ਤੇ ਸਤਿਗੁਰ ਪੂਰੀਆਂ ਕਰਦਾ।
ਮਤਲਬ ਕਾਫੀ ਲੰਮਾ ਸਮਾਂ ਹੋ ਗਿਆ ਹੈ ਮਤਲਬ ਇਹ ਪ੍ਰਥਾ ਚੱਲਦੀ ਨੂੰ, ਮੱਸਿਆ ਦਾ ਦਿਹਾੜਾ ਜਿੱਦਾਂ ਹਨਾ, ਪੰਜਾਹ ਸਾਲ ਹੋ ਗਏ ਹਨਾ।
ਘੱਟ ਤੋਂ ਘੱਟ ਪੰਜਾਹ, ਵੇਖੋ ਜੀ ਪੰਜਾਹ ਸਾਲ, ਮੇਰੀ ਉਮਰ ਚੌਂਹਠ ਸਾਲ ਹੋ ਗਈ ਹੈ ਤੇ ਦਸ ਸਾਲ ਬਾਰਾਂ ਸਾਲ ਦਾ ਆਮ ਹੀ ਆਉਂਦੇ ਜਾਂਦੇ ਸੀ, ਇਹ ਰਾਹ ਕੱਚਾ ਹੀ ਸਾਰਾ ਨਾਲੇ।
ਮਤਲਬ ਉਦੋਂ ਤੁਹਾਡੀ ਉਮਰ ਗਿਆਰਾਂ ਬਾਰਾਂ ਸਾਲ ਸੀ ਜਦੋਂ ਇਹ ਪ੍ਰਥਾ ਸ਼ੁਰੂ ਹੋਈ, ਮੱਸਿਆ ਦਾ ਦਿਹਾੜਾ ਜਿੱਦਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਇਹ ਫਿਰ ਜਿਉਂ ਵੀ ਸੰਗਤ ਜਿਹੜੀ ਇਹ ਮਾਲਕ ਦੀ ਕਿਰਪਾ ਹੋਈ, ਇਹ ਬਾਬਾ ਮੱਸਾ ਸਿੰਘ ਦੇ ਬੱਚੇ ਵੀ ਬਾਹਰ ਤੁਰ ਗਏ।
ਠੀਕ
ਜਦੋਂ ਬੱਚੇ ਇਹਦੇ ਬਾਹਰ ਤੁਰ ਗਏ ਤੇ ਹੋਰ ਇਹਦਾ ਮਨ ਬਣ ਗਿਆ ਤੇ ਦਿਨ ਪਰ ਰਾਤ ਉਹਨਾਂ ਨੇ ਇੱਕ ਕਰਨ ਵਾਲੀ ਇਹਦੀ ਕਰ ਦਿੱਤੀ ਤੇ ਫਿਰ ਸਾਰਿਆਂ ਨੂੰ ਆਸ਼ੀਰਵਾਦ ਦੇਣੀ, ਸਤਿਗੁਰੂ ਕਿਰਪਾ ਕਰਨੀ, ਮਨ ਦੀਆਂ ਅਰਦਾਸਾਂ ਪੂਰੀਆਂ ਕਰਨੀਆਂ।
ਠੀਕ ਹੈ ਜੀ।
ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ ਬਚਨ ਹੈ ਕਿ ਇਸ ਸੰਸਾਰ ਦੇ ਅੰਦਰ ਦਾਤਾ ਕੇਵਲ ਇੱਕ ਪਰਮਾਤਮਾ ਹੈ, ਬਾਕੀ ਸਭ ਜੀਵ ਉਸ ਦਾਤੇ ਦੇ ਮੰਗਤੇ ਭਿਖਾਰੀ ਹਨ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨਾਂ ਨੂੰ ਆਪਾਂ ਦ੍ਰਿੜ ਕਰਦੇ ਹਾਂ ਭੋਗ ਦੇ ਸ਼ਲੋਕਾਂ ਦੇ ਰੂਪ ਵਿੱਚ, ਮਹਾਰਾਜ ਕਹਿੰਦੇ ਨੇ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਸਾਰਿਆਂ ਦਾ ਦਾਤਾ ਇੱਕ ਪਰਮੇਸ਼ਰ ਹੈ। ਇਸ ਕਰਕੇ ਸਾਧ ਸੰਗਤ, ਗੁਰਬਾਣੀ ਨੇ ਸਾਨੂੰ ਦ੍ਰਿੜ ਕਰਵਾਇਆ, ਮੰਗਣਾ ਹੈ ਤੇ ਕੇਵਲ ਪਰਮੇਸ਼ਰ ਦੇ ਪਾਸੋਂ ਮੰਗੋ, ਕਿਉਂਕਿ ਉਹਦੇ ਘਰ ਵਿੱਚ ਸਭ ਵਸਤਾਂ ਨੇ। ਕਿਸੇ ਸ਼ਾਹ ਦੇ ਘਰ, ਅਮੀਰ ਦੇ ਘਰ ਦੋ ਵਸਤਾਂ, ਚਾਰ ਵਸਤਾਂ ਨੇ, ਕਿਸੇ ਦੇ ਘਰ ਵਿੱਚ ਬਹੁਤ ਕੁਝ ਹੈ।